ਲਓ ਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਯੂਨੀਵਰਸਿਟੀ ਦੇ ਮੇਲੇ ਦੇ ਉੱਤੇ, ਜਿਹੜਾ ਕਿ ਲੁਧਿਆਣੇ ਲੱਗਦਾ ਹੈਗਾ, ਤੇ ਉਹ ਬਾਈ ਹੋਰੀ ਹੱਥ ਮਾਰਦੇ ਜਾਂਦੇ ਨੇਗੇ। ਤੇ ਆਪਾਂ ਤੁਹਾਨੂੰ ਹੁਣ ਦਿਖਾਉਣੇ ਆਗੇ ਵੀ ਜਿਹੜੀ ਇੱਥੇ ਝੋਨੇ ਦੀਆਂ ਫਸਲਾਂ ਨੇ ਉਹ ਕਿਹੜੀ ਕਿਹੜੀ ਵੈਰਾਈਟੀ ਲਾਈ ਹੋਈ ਹੈ, ਕਿੰਨੇ ਕਿੰਨੇ ਦਿਨ ਉਹ ਪੱਕਣ ਨੂੰ ਲੈਂਦੀ ਹੈ। ਕਿ ਆਪਾਂ ਦੇਖਦੇ ਹਾਂ ਵੀ ਕੀ ਗੱਲਬਾਤ ਆ ਉਰੇ। ਆਪਾਂ ਸਾਰੀਆਂ ਵੈਰਾਈਟੀਆਂ ਤੁਹਾਨੂੰ ਦਿਖਾਉਣੇ ਵੀ ਕਿੰਨੀਆਂ ਕੁ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਕਿੰਨੇ ਕਿੰਨੇ ਕੁ ਦਿਨ ਲੈਂਦੀਆਂ ਨੇ। ਤੇ ਇੱਥੋਂ ਸ਼ੁਰੂ ਹੋ ਗਈਆਂ ਵੈਰਾਈਟੀਆਂ ਹੁਣ। ਤੇ ਆਹ ਹੈਗੀ ਹੈ ਜਿਹੜੀ ਇਹ ਪੀ ਆਰ ਇੱਕ ਸੌ ਤੇਰਾਂ, ਪੱਕਣ ਦਾ ਸਮਾਂ ਹੈਗਾ ਇਹਦਾ ਇੱਕ ਸੌ ਬਾਰਾਂ ਦਿਨ। ਝਾੜ ਜਿਹੜਾ ਇਹਦਾ ਏਕੜ ਪ੍ਰਤੀ ਏਕੜ ਦਾ ਰਹਿੰਦਾ ਉਹ ਅਠਾਈ ਕੁਆਂਟਲ ਦਾ ਰਹਿੰਦਾ ਗਾ। ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਅੱਗੇ ਆ ਗਈ ਇਹ ਪੀ ਆਰ ਇੱਕ ਸੌ ਚੌਦਾਂ, ਇਹਦਾ ਪੱਕਣ ਦਾ ਸਮਾਂ ਇੱਕ ਸੌ ਪੰਦਰਾਂ ਦਿਨ ਆ, ਝਾੜ ਇਹਦਾ ਸਾਢੇ ਸਤਾਈ ਕੁਆਂਟਲ ਆ। ਦੇਖ ਸਕਦੇ ਹੋ ਤੁਸੀਂ, ਵਧੀਆ ਖੜੀ ਹੈਗੀ। ਲਓ ਬਈ ਆਹ ਦੇਖੋ ਜੀ। ਤੇ ਆ ਅੱਗੇ ਆ ਗਈ ਇਹ ਪੀ ਆਰ ਇੱਕ ਸੌ ਇੱਕੀ, ਇਹਦਾ ਪੱਕਣ ਦਾ ਸਮਾਂ ਹੈਗਾ ਇੱਕ ਸੌ ਦਸ ਦਿਨ, ਝਾੜ ਇਹਦਾ ਹੈਗਾ ਸਾਢੇ ਤੀਹ ਕੁਆਂਟਲ ਹੈਗਾ ਪ੍ਰਤੀ ਏਕੜ। ਆ ਦੇਖ ਸਕਦੇ ਹੋ ਤੁਸੀਂ ਨਿਸਰੀ, ਆਹ ਦੇਖੋ, ਆਹ ਤਾਂ ਪੂਰੀ ਨਿਸਰੀ ਉਹ ਖੜੀ ਹੈ ਲਗਭਗ। ਇਹ ਹੈਗੀ ਆ ਪੀ ਆਰ ਇੱਕ ਸੌ ਤੀਹ, ਪੱਕਣ ਦਾ ਸਮਾਂ ਇਹਦਾ ਇੱਕ ਸੌ ਪੰਜ ਦਿਨ ਹੈਗਾ ਤੇ ਝਾੜ ਇਹਦਾ ਤੀਹ ਕੁਆਂਟਲ ਰਹਿੰਦਾ ਪ੍ਰਤੀ ਏਕੜ ਦਾ। ਤੇ ਆਹ ਦੇਖੋ ਆ ਪੀ ਆਰ ਇੱਕ ਸੌ ਛੱਬੀ, ਤੇ ਆਹ ਪਨੀਰੀ ਬੀਜਣ ਦਾ ਸਮਾਂ ਸੀ ਇਹਦਾ ਜਿਹੜਾ ਉਹ ਅਠਾਈ ਮਈ ਦਾ ਸੀਗਾ, ਤੇ ਜਿਹੜੀ ਲਾਉਣ ਵਾਲੀ ਮਿਤੀ ਆ ਉਹ ਅਠਾਈ ਜੂਨ ਨੂੰ, ਮਤਲਬ ਵੀ ਇੱਕ ਮਹੀਨੇ ਦੀ ਪਨੀਰੀ ਜਿਹੜੀ ਲਾਤੀ ਤੀ ਇੱਕ ਸੌ ਛੱਬੀ ਦੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਵਧੀਆ ਖੜੀ ਹੈਗੀ ਉਰੇ। ਤੇ ਆਹ ਦੇਖੋ, ਇਹ ਵੀ ਪੂਰੇ ਇੱਕ ਮਹੀਨੇ ਤੇ ਹੀ ਲੱਗੀ ਹੋਈ ਹੈਗੀ, ਇਹ ਵੀ ਇੱਕ ਸੌ ਛੱਬੀ ਆ। ਇਹ ਬਾਰਾਂ ਜੂਨ ਨੂੰ ਇਹਦੀ ਬਿਜਾਈ ਹੋਈ ਤੀ ਪਨੀਰੀ ਦੀ, ਤੇ ਬਾਰਾਂ ਜੁਲਾਈ ਨੂੰ ਇਹਨੇ ਲਾਤੀ ਤੀਗੀ ਇਹ। ਆਹ ਦੇਖ ਸਕਦੇ ਹੋ ਤੁਸੀਂ। ਤੇ ਉਹਦੇ ਬਾਅਦ ਪੀ ਆਰ ਇੱਕ ਸੌ ਇਕੱਤੀ, ਪੱਕਣ ਦਾ ਸਮਾਂ ਹੈਗਾ ਇਹਦਾ ਇੱਕ ਸੌ ਦਸ ਦਿਨ ਇਹ ਸਮਾਂ ਲੈਂਦੀ ਆ, ਝਾੜ ਇਹਦਾ ਇਕੱਤੀ ਕੁਆਂਟਲ ਰਹਿੰਦਾ ਪ੍ਰਤੀ ਏਕੜ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ। ਤੇ ਇਹ ਦੇਖੋ ਬਈ ਅੱਗੇ ਹੈਗੀ ਆ ਘੱਟ ਖਾਦ ਨਾਲ ਵਧੇਰੇ ਝਾੜ ਦੇਣ ਵਾਲੀਆਂ ਕਿਸਮਾਂ ਨੇਗੀਆਂ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ। ਜਿਹੜੀ ਯੂਰੀਏ ਦੀ ਮਾਤਰਾ ਪਾਉਣੀ ਆ ਉਹ ਆਪਾਂ ਨੇ ਪੰਤਾਲੀ ਕਿਲੋ ਪਾਉਣੀ ਆ ਪ੍ਰਤੀ ਏਕੜ ਦੀ। ਤੇ ਉਦੋਂ ਬਾਅਦ ਜਿਹੜੀ ਪੀ ਆਰ ਇੱਕ ਸੌ ਇਕੱਤੀ ਹੈਗੀ ਉਹਦਾ ਤੇ ਉਹਦਾ ਝਾੜ ਹੈਗਾ ਜਿਹੜਾ ਉਹ ਉਨੱਤੀ ਕੁਆਂਟਲ ਪੁਆਇੰਟ ਤਿੰਨ ਰਹਿੰਦਾ ਗਾ। ਤੇ ਇਹ ਵੈਰਾਈਟੀ ਅਠੱਤੀ ਉਣਾਨਵੇਂ ਹੈਗੀ ਹੈ ਜਿਹੜੀ, ਇਹਦਾ ਬੱਤੀ ਕੁਆਂਟਲ ਰਹਿੰਦਾ ਝਾੜ। ਤੇ ਅੱਗੇ ਆਪਾਂ ਜਿਹੜਾ ਯੂਰੀਆ ਪਾਉਣਾ ਸਤਾਹਠ ਸਾਢੇ ਸਤਾਹਠ ਕਿੱਲੋ ਪਾਉਣਾ ਪ੍ਰਤੀ ਏਕੜ ਦੇ ਵਿੱਚ, ਤੇ ਇਹਦਾ ਝਾੜ ਹੈਗਾ ਗਾ ਇਕੱਤੀ ਕੁਆਂਟਲ ਦਾ ਗਾ, ਤੇ ਅਠੱਤੀ ਉਣਾਨਵੇਂ ਦਾ ਰਹਿੰਦਾ ਛੱਤੀ ਕੁਆਂਟਲ। ਤੇ ਨੱਬੇ ਉਦੋਂ ਅੱਗੇ ਹੈਗਾ ਨੱਬੇ ਕਿੱਲੋ ਯੂਰੀਆ ਪਾਉਣਾ ਆਪਾਂ ਨੇ, ਚੌਂਤੀ ਕੁਆਂਟਲ ਝਾੜ ਆ, ਤੇ ਉਹਦਾ ਜਿਹੜੀ ਅਠੱਤੀ ਉਣਾਨਵੇਂ ਹੈਗੀ ਉਹਦਾ ਝਾੜ ਹੈਗਾ ਪੈਂਤੀ ਕੁਆਂਟਲ। ਤੇ ਉਦੋਂ ਬਾਅਦ ਆਪਾਂ ਨੇ ਪਾਉਣਾ ਯੂਰੀਆ ਇੱਕ ਸੌ ਬਾਰਾਂ ਕਿੱਲੋ। ਤੇ ਅੱਗੇ ਜਿਹੜੀ ਹੈਗੀ ਆ ਪੀ ਆਰ ਇੱਕ ਸੌ ਇਕੱਤੀ ਦਾ ਝਾੜ ਹੈਗਾ ਗਾ ਸਾਢੇ ਬੱਤੀ ਕੁਆਂਟਲ ਆ, ਤੇ ਅਠੱਤੀ ਉਣਾਨਵੇਂ ਦਾ ਹੈਗਾ ਇਕੱਤੀ ਕੁ ਇਕੱਤੀ ਪੁਆਇੰਟ ਨੌ। ਤੇ ਤੁਸੀਂ ਦੇਖ ਸਕਦੇ ਹੋ ਇੱਕ ਜਿਹੜੀ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਉਹਨਾਂ ਨੇ ਚੌਂਤੀ ਕੁਆਂਟਲ, ਜਿਹਦੇ ਵਿੱਚ ਨੱਬੇ ਕਿੱਲੋ ਯੂਰੀਆ ਪਿਆ ਹੋਇਆ, ਉਹਦੇ ਵਿੱਚ ਉਹਨਾਂ ਨੇ ਹਰੀ ਲਾਈ ਵੀ ਹਰੇ ਅੱਖਰਾਂ 'ਚ ਲਿਖਿਆ ਹੋਇਆ ਵੀ ਇਹ ਆਪਣੇ ਲਈ ਸਰੀ ਸਹੀ ਹੈਗੀ, ਵੀ ਆਪਣੇ ਉਨੱਤੀ ਆ ਨੱਬੇ ਕਿੱਲੋ ਯੂਰੀਆ ਪਾਉਣਾ ਹੁੰਦਾ ਤੇ ਚੌਂਤੀ ਕੁਆਂਟਲ ਇਹ ਝਾੜ ਦਿੰਦੀ ਆ, ਵੀ ਝਾੜ ਸਭ ਤੋਂ ਵੱਧ ਹੈਗਾ। ਤੇ ਜਿਹੜੀ ਅਠੱਤੀ ਉਣਾਨਵੇਂ ਵੈਰਾਈਟੀ ਹੈਗੀ ਉਹਦੇ ਵਿੱਚ ਉਹਨਾਂ ਨੇ ਸਤਾਹਠ ਸਾਢੇ ਸਤਾਹਠ ਕਿਲੋ ਝਾੜ ਆਪਣਾ ਸਾਢੇ ਸਤਾਹਠ ਕਿਲੋ ਯੂਰੀਆ ਦਾ ਦੱਸਿਆ ਹੋਇਆ ਵੀ ਸਹੀ ਹੈਗਾ, ਅਤੇ ਉਹਦਾ ਝਾੜ ਆਪਾਂ ਨੂੰ ਛੱਤੀ ਕੁਆਂਟਲ ਤੱਕ ਮਿਲ ਜਾਂਦਾ ਗਾ। ਇਹ ਤੁਸੀਂ ਦੇਖ ਸਕਦੇ ਹੋਗੇ। ਅਤੇ ਅੱਗੇ ਆ ਹੋਰ ਵੈਰਾਈਟੀਆਂ ਆ ਗਈਆਂ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆਂਗੇ। ਆ ਵੈਰਾਈਟੀ ਅਠੱਤੀ ਉਣਾਨਵੇਂ ਲੱਗੀ ਹੋਈ ਹੈਗੀ, ਇਹ ਪਰਖ ਅਧੀਨ ਲੱਗੀ ਹੋਈ ਹੈਗੀ ਵੀ ਟਰੈਲ ਲੱਗਿਆ ਹੋਇਆ ਇਹਦਾ ਹਲੇ ਯੂਨੀਵਰਸਿਟੀ ਦੇ ਵਿੱਚ। ਅਤੇ ਪੀ ਆਰ ਇੱਕ ਸੌ ਅਠਾਈ ਹੋ ਗਈ ਜੀ, ਪੱਕਣ ਦਾ ਸਮਾਂ ਹੈਗਾ ਇਹਦਾ ਇੱਕ ਸੌ ਗਿਆਰਾਂ ਦਿਨ ਲਊਗੀ, ਝਾੜ ਇਹਦਾ ਸਾਢੇ ਤੀਹ ਕੁਆਂਟਲ ਰਹਿੰਦਾ ਹੈਗਾ। ਆਹ ਦੇਖ ਸਕਦੇ ਤੁਸੀਂ, ਆਹ ਦੇਖੋ, ਆਹ ਮੈਨੂੰ ਲੱਗਦਾ ਪਛੇਤੀਆਂ ਜਿਹੀਆਂ ਵੈਰਾਈਟੀਆਂ ਲੱਗੀਆਂ ਨੇ। ਇਹ ਕਿਹੜੀ ਹੈ? ਪੂਸਾ, ਪੂਸਾ ਬਾਸਮਤੀ ਗਿਆਰਾਂ ਇੱਕੀ ਆ ਗਈ ਜੀ ਇਹ। ਇਹਦਾ ਪੱਕਣ ਦਾ ਸਮਾਂ ਇੱਕ ਸੌ ਸੱਤ ਦਿਨ ਆ, ਝਾੜ ਸਾਢੇ ਤੇਰਾਂ ਕੁਆਂਟਲ ਰਹਿੰਦਾ ਇਹਦਾ। ਅਤੇ ਆ ਪੰਜਾਬ ਬਾਸਮਤੀ ਸੱਤ, ਅਤੇ ਇਹਦਾ ਪੱਕਣ ਦਾ ਸਮਾਂ ਲੈਂਦੀ ਆ ਇਹ ਇੱਕ ਸੌ ਇੱਕ ਦਿਨ, ਅਤੇ ਝਾੜ ਦਿੰਦੀ ਆ ਇਹ ਉੱਨੀ ਕੁਆਂਟਲ। ਅਤੇ ਆ ਅੱਗੇ ਆ ਗਈ ਜੀ ਸਤਾਰਾਂ ਅਠਾਰਾਂ ਵੈਰਾਈਟੀ ਹੈਗੀ ਜੀ, ਪੱਕਣ ਦਾ ਸਮਾਂ ਹੈਗਾ ਇਹਦਾ ਇੱਕ ਸੌ ਚੌਦਾਂ ਦਿਨ, ਅਤੇ ਝਾੜ ਇਹ ਲੈਂਦੀ ਹੈ ਸਾਢੇ ਸਤਾਰਾਂ ਕੁਆਂਟਲ ਝਾੜ ਇਹਦਾ। ਪੂਸਾ ਬਾਸਮਤੀ ਅਠਾਰਾਂ ਸੰਤਾਲੀ ਆ ਦੇਖ ਲਓ ਕੱਦ ਇਹਨਾਂ ਦੇ ਹੈ ਜਿਹੜੀਆਂ ਬਾਸਮਤੀਆਂ ਕੇ ਕੱਦ ਇਹਨਾਂ ਦੇ ਬੱਤਕ ਜਿਹੇ ਦੇ ਨੇਗੇ, ਆਪਣੇ ਲਈ ਤਾਂ ਦੇਖੋ ਵੀ ਟੱਪ ਜਾਂਦੀਆਂ ਨੇਗੀਆਂ। ਆ ਦੇਖੋ, ਇਹਦਾ ਪੱਕਣ ਦਾ ਸਮਾਂ ਹੀ ਨੜਿਨਵੇਂ ਦਿਨ ਆ, ਅਠਾਰਾਂ ਸੰਤਾਲੀ ਦਾ ਸਭ ਤੋਂ ਘੱਟ ਜਿਹੜੀ ਹਾਲੇ ਤੱਕ ਆਪਾਂ ਦੇਖਿਓ ਜੋ ਸਭ ਤੋਂ ਘੱਟ ਆ ਨੜਿਨਵੇਂ ਦਿਨ। ਝਾੜ ਇਹਦਾ ਉੱਨੀ ਕੁਆਂਟਲ ਰਹਿੰਦਾ ਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਅੱਗੇ ਆ ਗਈ ਪੰਦਰਾਂ ਸੌ ਨੌ, ਇਹ ਪਚਾਨਵੇਂ ਦਿਨ ਲੈਂਦੀ, ਇਹ ਉਦੋਂ ਵੀ ਘੱਟ ਆ ਪੰਦਰਾਂ ਸੌ ਨੌ। ਪਰ ਇਹ ਪੰਦਰਾਂ ਸੌ ਦੀ ਨੌ ਦੇ ਕੀ ਜਿਹੜੀ ਅਸੀਂ ਪਹਿਲਾਂ ਲਾਉਂਦੇ ਰਹੇ, ਇਹਦੀ ਡੇਗਣ ਦੀ ਸਮੱਸਿਆ ਥੋੜ੍ਹੀ ਜਿਹੀ ਬਹੁਤ ਆਉਂਦੀ ਹੈਗੀ। ਪੱਕਣ ਦਾ ਸਮਾਂ ਪਚਾਨਵੇਂ ਦਿਨ ਇਹਦਾ, ਅਤੇ ਝਾੜ ਇਹਦਾ ਸਾਢੇ ਪੰਦਰਾਂ ਕੁਆਂਟਲ ਰਹਿੰਦਾ ਗਾ, ਇਹ ਤੁਸੀਂ ਦੇਖ ਸਕਦੇ ਹੋਗੇ। ਤੇ ਤੁਹਾਨੂੰ ਅੱਗੇ ਵਾਲੀ ਵੀ ਵੈਰਾਈਟੀਆਂ ਦਿਖਾਉਣੇ ਆਪਾਂ। ਪੰਜਾਬ ਬਾਸਮਤੀ ਪੰਜ, ਪੱਕਣ ਦਾ ਸਮਾਂ ਇੱਕ ਸੌ ਸੱਤ ਦਿਨ ਲੈਣਾ ਇਹਨੇ, ਝਾੜ ਇਹਨੇ ਪੰਦਰਾਂ ਕੁਆਂਟਲ ਲੈਣਾ ਗਾ। ਤੇ ਆਹ ਦੇਖੋ, ਅੱਗੇ ਆ ਗਈ ਸੀ ਐਸ ਆਰ ਤੀਹ, ਪੱਕਣ ਦਾ ਸਮਾਂ ਇਹਦਾ ਇੱਕ ਸੌ ਬਾਰਾਂ ਦਿਨ ਆ, ਝਾੜ ਇਹਦਾ ਸਾਢੇ ਤੇਰਾਂ ਕੁਆਂਟਲ ਹੈਗਾ। ਲਓ ਵੀ ਮਿੱਤਰੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਨੂੰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਮੇਲੇ ਵਾਲੀਆਂ ਆਪਾਂ ਸਾਰੀ ਵੀਡੀਓ ਪਾਉਣੀਆਂ ਨੇ, ਬਣਾਵਾਂ ਐ ਘੱਟੋ ਘੱਟ ਚਾਲੀ ਪੰਜਾਹ ਵੀਡੀਓ ਆਪਾਂ। ਤੇ ਆਪਣੇ ਸਾਰਾ ਮੇਲਾ ਘਰੇ ਬਹਿ ਕੇ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।